ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਘਰਾਂ ਵਿੱਚ ਵੇਖੀਦਾ ਹੈ ਕਿ ਕੋਈ ਗੁਟਕਾ ਸਾਹਿਬ ਤੋਂ ਪਾਠ ਕਰ ਰਿਹਾ ਹੈ ਤੇ ਪਾਠ ਕਰਦਿਆਂ ਕਰਦਿਆਂ ਕਿਸੇ ਨੂੰ ਕੋਈ ਕੰਮ ਪੈ ਗਿਆ ਤੇ ਉਹ ਗੁਟਕਾ ਸਾਹਿਬ ਟੇਬਲ ਤੇ, ਸੈਲਫ ਤੇ, ਟੀਵੀ ਦੇ ਉੱਪਰ ਜਾਂ ਫਰਿੱਜ ਤੇ ਰੱਖ ਦਿੰਦੇ ਹਨ। ਕੀ ਅਜਿਹਾ ਕਰਨਾ ਠੀਕ ਹੈ? ਨਹੀਂ, ਇਹ ਗੱਲ ਬਹੁਤ ਗਲਤ ਹੈ। ਬਾਣੀ ਦਾ ਜਿੰਨਾ ਸਤਿਕਾਰ ਕਰੋ ਉਨਾ ਹੀ ਘੱਟ ਹੈ। ਧੰਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਦੇ ਸਮੇਂ ਕੁਝ ਸਿੱਖ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆਏ ਤੇ ਸਤਿਗੁਰ ਜੀ ਉਸ ਸਮੇਂ ਪਲੰਘ ਤੇ ਆਰਾਮ ਵਿੱਚ ਸਨ। ਸਿੱਖਾਂ ਨੇ ਗੁਰੂ ਸਾਹਿਬ ਦੇ ਕਮਰੇ ਦੇ ਬਾਹਰ ਜ਼ਮੀਨ ਤੇ ਬੈਠ ਕੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਜਦੋਂ ਗੁਰੂ ਸਾਹਿਬ ਉੱਠੇ ਤੇ ਕੰਨਾਂ ਵਿੱਚ ਬਾਣੀ ਦੀ ਆਵਾਜ਼ ਪਈ ਤੇ ਜਦੋਂ ਨਜ਼ਰ ਬਾਣੀ ਪੜ੍ਹਨ ਵਾਲਿਆਂ ਤੇ ਪਈ ਤਾਂ ਸਤਿਗੁਰ ਜੀ ਕਿੰਨੀ ਕਾਹਲੀ ਨਾਲ ਉੱਠੇ ਕਿ ਪਲੰਘ ਦੀ ਬਾਹੀ ਸਤਿਗੁਰ ਜੀ ਦੇ ਗੋਡੇ ਤੇ ਵੀ ਲੱਗੀ। ਸਿੱਖਾਂ ਨੇ ਪੁੱਛਿਆ, ਸਤਿਗੁਰ ਜੀ ਇੰਨੀ ਕਾਹਲੀ ਕਿਉਂ ਕੀਤੀ? ਗੁਰੂ ਸਾਹਿਬ ਕਹਿਣ ਲੱਗੇ ਕਿ ਮੇਰੇ ਸਿੱਖ ਹੇਠਾਂ ਬੈਠ ਕੇ ਬਾਣੀ ਪੜ੍ਹ ਰਹੇ ਸਨ ਤੇ ਮੈਂ ਪਲੰਘ ਤੇ ਸਾਂ। ਕਾਹਲੀ ਇਸ ਲਈ ਕੀਤੀ ਕਿ ਇਹ ਬਾਣੀ ਦੀ ਬੇਅਦਬੀ ਹੈ। ਜਿਨ ਪੈ ਅਦਬ ਨਾ ਬਾਣੀ ਧਾਰਾ, ਜਿਨੋ ਸੋ ਸਿੱਖ ਨਹੀਂ ਹਮਾਰਾ। ਗੁਟਕਾ ਸਾਹਿਬ ਰੱਖਣ ਵਾਸਤੇ ਇੱਕ ਜਗ੍ਹਾ ਬਣਾਉਣੀ ਚਾਹੀਦੀ ਹੈ। ਉਸ ਜਗ੍ਹਾ ਤੇ ਸਾਫ਼ ਕੱਪੜਾ ਜਾਂ ਤੌਲੀਆ ਵਿਛਾ ਲਓ। ਉਸ ਜਗ੍ਹਾ ਤੇ ਕੇਵਲ ਗੁਟਕਾ ਸਾਹਿਬ ਤੇ ਮਾਲਾ ਹੀ ਰੱਖਣੇ ਚਾਹੀਦੇ ਹਨ। ਕਈ ਲੋਕ ਚਾਹ ਪੀ ਕੇ ਖਾਲੀ ਗਲਾਸ ਸੈਲਫ ਤੇ, ਟੀਵੀ ਤੇ ਜਾਂ ਫਰਿੱਜ ਆਦਿ ਤੇ ਰੱਖ ਦਿੰਦੇ ਹਨ। ਕੁਝ ਚਿਰ ਬਾਅਦ ਹੋਰ ਕੋਈ ਮੈਂਬਰ ਪਾਠ ਕਰਦਿਆਂ ਤੇ ਪਾਠ ਕਰਨ ਤੋਂ ਬਾਅਦ ਉਸੇ ਜਗ੍ਹਾ ਤੇ ਗੁਟਕਾ ਸਾਹਿਬ ਰੱਖ ਦਿੰਦਾ ਹੈ। ਇਹ ਬੇਅਦਬੀ ਹੈ ਬਾਣੀ ਦੀ, ਕਿਉਂਕਿ ਉਸ ਜਗ੍ਹਾ ਤੇ ਕੁਝ ਮਿੰਟ ਪਹਿਲਾਂ ਜੂਠਾ ਗਲਾਸ ਪਿਆ ਸੀ। ਇਸ ਲਈ ਗੁਟਕਾ ਸਾਹਿਬ ਤੇ ਮਾਲਾ ਲਈ ਵੱਖਰੀ ਜਗ੍ਹਾ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।